ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਨਾਭਾ ਦੇ ਪਿੰਡ ਵਜੀਦਪੁਰ ਤੋਂ ਲਾਈਵ ਹਾਂ ਜੀ, ਜਿੱਥੇ ਇੱਕ ਸਾਡੇ ਵੀਰ ਆਏ ਨੇਗੇ ਘਣੀਵਾਲ ਤੋਂ, ਡਾਕਟਰ ਸਾਹਿਬ ਨੇ ਤੇ ਕੁਝ ਵੀਰ ਉਹਨਾਂ ਦੇ ਨਾਲ ਆਏ ਨੇਗੇ। ਗੁਰਵਿੰਦਰ ਸਿੰਘ ਜੀ ਨਾਲ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤਾਂ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਤੁਸੀਂ ਕਿਸ ਸੰਬੰਧ ਤੇ ਦਵਾਈਆਂ ਲੈ ਕੇ ਆਏ ਹੋ ਜੀ? ਸਮਾਜ ਸੇਵੀ ਕੰਮ ਕਰਦੇ ਹੋ ਜੀ?
ਹਾਂਜੀ ਵੀਰ ਜੀ, ਸਾਰੇ ਵੀਰ ਹੋਣੀ ਆਪਣੇ ਆਜ਼ਾਦ ਸਿੰਘ ਜੀ ਨੇ ਵੀਰ ਜੀ, ਮਾਲੋਵਾਲ ਟਿੱਬੀ ਤੋਂ।
ਜੀ।
ਤੇ ਇਹ USA ਤੋਂ ਕਾਫੀ ਸਮੇਂ ਬਾਅਦ ਆਏ ਨੇ।
ਜੀ ਜੀ।
ਤੇ ਇਹਨਾਂ ਦਾ ਸ਼ੁਰੂ ਤੋਂ ਹੀ ਮਨ ਦੇ ਵਿੱਚ ਇਹ ਸੀਗਾ ਵੀ ਜਿੱਥੇ ਵੀ ਆਪਣੇ ਬੇਸਹਾਰਾ ਗਊਆਂ ਨੇ, ਜਿਵੇਂ ਉਰੇ ਗਊਸ਼ਾਲਾ ਆਪਣੀ ਵਜੀਦਪੁਰ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਧਰਮਪਾਲ ਜੀ ਹੋਣੀ ਸੇਵਾ ਕਰਦੇ ਨੇ, ਸੇਵਾ ਆਪਦੀ ਨਿਭਾਉਂਦੇ ਨੇ।
ਜੀ।
ਵੀ ਉਰੇ ਆਪਣੇ ਜਿਹੜੀਆਂ ਮੈਡੀਸਨ ਦੀ ਜ਼ਰੂਰਤ ਹੈ ਵੀ ਉਹ ਦਿੱਤੀ ਜਾਵੇ, ਕਿਉਂਕਿ ਕਾਰਨ ਕੀ ਹੁੰਦਾ, ਕਾਰਨ ਇਹ ਹੁੰਦਾ ਵੀ ਮੈਡੀਸਨ ਤਾਂ ਆਪਾਂ ਕਿਤੇ ਵੀ ਦੇ ਸਕਦੇ ਹਾਂ ਤੇ ਪਰ ਦਿੱਤੀ ਉੱਥੇ ਜਾਵੇ ਜਿੱਥੇ ਕਿ ਇਹਦੀ ਲੋੜ ਪਵੇ।
ਬਿਲਕੁਲ ਬਿਲਕੁਲ।
ਯੂਜ਼ੇਬਲ ਹੋਵੇ।
ਜੀ ਜੀ।
ਤੇ ਉੱਥੋਂ ਨਾਲ ਆਪਣੇ ਸਾਬਕਾ ਸਰਪੰਚ ਰਜਿੰਦਰ ਸਿੰਘ ਜੀ ਨੇ, ਇਹ ਵੀ ਟਿੱਬੀ ਤੋਂ ਹੀ ਨੇ।
ਜੀ।
ਤੇ ਆਪਣੇ ਨਾਲ ਵੀਰ ਆਪਣੇ ਵਜੀਦਪੁਰ ਤੋਂ ਨੇ।
ਜੀ।
ਤੇ ਵੀਰ ਰਾਜਗੜ੍ਹ ਤੋਂ ਨੇ।
ਜੀ, ਜੀ।
ਮਨਜੋਤ ਸਿੰਘ ਜੀ।
ਜੀ।
ਧਰਮਪਾਲ ਜੀ ਨੂੰ ਤਾਂ ਤਕਰੀਬਨ ਇਹ ਤਾਂ ਚਿਹਰਾ ਦੱਸਣ ਦੀ ਲੋੜ ਹੀ ਨਹੀਂ, ਇਹਨਾਂ ਤਾਂ ਸਾਰੇ ਜਾਣਦੇ ਹੀ ਨੇ।
ਜੀ।
ਤੇ ਵੀਰ ਅਗੇਤੀ ਤੋਂ ਨੇ, ਸੁਰਿੰਦਰ ਸਿੰਘ ਜੀ।
ਜੀ। ਜੀ।
ਤੇ ਸਾਰੇ ਸੱਜਣਾਂ ਨੇ ਸਹਿਯੋਗ ਨਾਲ ਅੱਜ ਉਰੇ ਇੱਕ ਮੌਕਾ ਮਿਲਿਆ, ਰਾਊਂਡ ਵੀ ਦਿੱਤਾ, ਬਹੁਤ ਵਧੀਆ ਸੇਵਾ ਚੱਲ ਰਹੀ ਹੈ। ਤੇ ਕੱਖਾਂ ਦੀ ਸੇਵਾ ਵੀਰ ਨਿਭਾ ਰਹੇ ਨੇ ਤੇ ਬਹੁਤ ਵਧੀਆ ਤਰੀਕੇ ਨਾਲ। ਅੱਜ ਤੋਂ 3 ਕੁ ਸਾਲ ਪਹਿਲਾਂ ਉਰੇ ਮੈਂ ਸੇਵਾ ਕਰੀ ਹੈ, ਤਾਂ ਉਦੋਂ ਤੋਂ ਹੁਣ ਬਹੁਤ ਫਰਕ ਪਿਆ ਹੋਇਆ। ਵਧੀਆ ਗਊਆਂ ਨੇ, ਸਿਹਤਮੰਦ ਨੇ ਤੇ ਵਧੀਆ ਸੇਵਾ ਚੱਲ ਰਹੀ ਹੈ।
ਜੀ, ਸੋ ਤੁਸੀਂ ਜਿਹੜੇ ਇਹ ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ ਜਾਂ ਕਿਸੇ ਵੀ ਪਿੰਡਾਂ ਦੇ ਭੈਣ ਭਾਈ ਨੂੰ ਵੀ ਸਭ ਨੂੰ ਇਹ ਦਾਨ ਪੁੰਨ ਕਰਨਾ ਚਾਹੀਦਾ ਜੀ?
ਬਿਲਕੁਲ ਜੀ ਬਿਲਕੁਲ। ਸਭ ਤੋਂ ਪਹਿਲਾਂ ਤਾਂ ਦਾਨ ਪੁੰਨ ਤਾਂ ਜ਼ਰੂਰੀ ਹੈ, ਜੇ ਆਪਾਂ ਦਾਨ ਪੁੰਨ ਕਰਾਂਗੇ ਤਾਂ ਬਹੁਤ ਵਧੀਆ ਗੱਲ ਹੈ। ਤੇ ਕਾਰਨ ਇਹ ਹੈ ਵੀ ਮੈਂ ਉਹ ਵੀਰ ਭਰਾਵਾਂ ਨੂੰ ਥੋੜ੍ਹਾ ਜਿਹਾ ਕਹਿਣਾ ਚਾਹੁੰਦਾ ਵੀ ਗੱਲ ਥੋੜ੍ਹੀ ਜਿਹੀ ਮੇਰੀ ਨੈਗੇਟਿਵ ਵੱਲ ਜਾਊਗੀ, ਵੀ ਜਿਹੜੇ ਵੀਰ ਦੁੱਧ ਪੀ ਕੇ ਅਵਾਰਾ ਗਊਆਂ ਨੂੰ ਛੱਡਦੇ ਨੇ, ਇਹ ਆਪਾਂ ਨੂੰ ਨਹੀਂ ਕਰਨਾ ਚਾਹੀਦਾ।
ਜੀ।
ਤੇ ਅੱਜ ਅਸੀਂ ਇੱਕ ਇੰਸੀਡੈਂਟ ਇਦਾਂ ਦਾ ਹੀ ਦੇਖਿਆ ਵੀ ਦੁੱਧ ਪੀ ਕੇ ਅਵਾਰਾ ਗਊ ਨੂੰ ਇਦਾਂ ਹੀ ਛੱਡਿਆ ਗਿਆ, ਤਾਂ ਉਹਦੇ ਅੰਦਰ ਗੰਦੇ ਵਗੈਰਾ, ਜ਼ਖਮ ਵਗੈਰਾ ਬਹੁਤ ਹੋਏ ਹੋਏ ਸੀਗੇ।
ਜੀ।
ਤੇ ਬਹੁਤ ਵੱਡੇ ਗੁੱਛੇ ਆਏ ਨੇ ਵਿੱਚ, ਫੋਟੋ ਤੁਹਾਨੂੰ ਪਿਕ ਕਰਾਂਗੇ। ਫਿਰ ਉਸ ਤੋਂ ਬਾਅਦ ਅਸੀਂ ਉਹ ਗਊ ਨੂੰ ਗਊਸ਼ਾਲਾ ਲੈ ਕੇ ਆਏ। ਗਊਸ਼ਾਲਾ ਆ ਕੇ ਹੁਣ ਧਰਮਪਾਲ ਜੀ ਕਹਿੰਦੇ ਵੀ ਇਹਦਾ ਐਕਚੁਅਲੀ ਟ੍ਰੀਟਮੈਂਟ ਹੋਊਗਾ।
ਜੀ ਬਾਈ, ਦਿਲੋਂ ਸਲਾਮ ਆ ਜਿਹੜੇ ਤੁਸੀਂ ਸਮਾਜ ਸੇਵੀ ਕੰਮ ਕਰ ਰਹੇ ਹੋ।
ਧੰਨਵਾਦ।
ਸੋ ਤਾਂ ਸਾਰੇ ਵੀਰਾਂ ਦਾ ਧੰਨਵਾਦ ਜੀ, ਤੇ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੇ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਉਣ ਵਾਲੀਆਂ ਸਮਾਜ ਸੇਵੀ ਵੀਡੀਓ ਤੁਸੀਂ ਦੇਖ ਸਕੋ। ਧੰਨਵਾਦ ਜੀ।